ਸਤਿ ਸ਼੍ਰੀ ਅਕਾਲ ਦੋਸਤੋ, ਇਹ ਵਾਲੇ ਕੰਮ ਦੀ ਜਿਹੜੀ ਫਿਟਿੰਗ ਆ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਮੈਂ ਪਹਿਲਾਂ ਵੀਡੀਓ ਇੱਕ ਪਾਈ ਸੀ, ਪਾਈ ਹੋਈ ਹੈ ਆਪਣੀ। ਤੇ ਇਸ ਲਈ ਇਹ ਦੇਖ ਤੁਸੀਂ ਦੇਖ ਪਾ ਰਹੇ ਹੋ ਕਿੰਨਾ ਹਨੇਰਾ, ਫੁੱਲ ਹਨੇਰਾ ਹਨਾ। ਤੁਹਾਨੂੰ ਅੱਜ ਪਾਵਰ ਆਫ ਬ੍ਰਾਂਡ, ਮਤਲਬ ਬ੍ਰਾਂਡ ਦੀ ਜਿਹੜੀ ਪਾਵਰ ਆ ਤੁਹਾਨੂੰ ਦਿਖਾਉਣ ਲੱਗੇ ਆ। ਫਿਟਿੰਗ ਪ੍ਰੋਪਰ ਕਰਨ ਦਾ ਜਾਂ ਚੰਗਾ ਕਰਨ ਦਾ ਇਹੀ ਫਾਇਦਾ ਹੁੰਦਾ ਇਹ ਚੰਗਾ ਸਮਾਨ ਬ੍ਰਾਂਡਡ ਵਰਤਣ ਦਾ। ਦੇਖੋ ਤੁਸੀਂ ਸਾਰਾ ਹਨੇਰਾ, ਕੋਈ ਵੀ ਕਿਤੇ ਉਹ ਨਹੀਂ ਹੈ ਨਾ, ਫੁੱਲ ਮਤਲਬ ਹਨੇਰਾ ਹੋਇਆ ਵਾ, ਕਾਫੀ ਟਾਈਮ ਹੋਇਆ ਵਾ ਸੀ, ਹਨੇਰਾ ਹੋਇਆ ਵਾ ਜ਼ਿਆਦਾ। ਤੇ ਇਹ ਤੁਹਾਨੂੰ ਮੈਂ ਇਹਦੀ ਕੁਆਲਿਟੀ ਚੈੱਕ ਕਰਾਉਣਾ। ਵਧੀਆ ਕੰਮ ਕਰਾਉਣ ਦਾ ਇਹੀ ਫਾਇਦਾ ਹੁੰਦਾ ਇਹ। ਤੇ ਵਧੀਆ ਮਤਲਬ ਵਧੀਆ ਕੰਮ, ਉਚਾਈ ਨਮਾਈ ਜਿਹੜੀ ਕੈਮਰੇ ਦੀ ਉਹ ਪ੍ਰੋਪਰ ਲਾਉਣ ਦਾ ਇਹੀ ਫਾਇਦਾ ਹੁੰਦਾ ਹੈ। ਕਈ ਵਾਰੀ ਆਪਾਂ ਜ਼ਿਆਦਾ ਉਚਾਈ 'ਤੇ ਲਾ ਦਿੰਦੇ ਜਾਂ ਜ਼ਿਆਦਾ ਨੀਵੇਂ ਲਾ ਦਿੰਦੇ, ਉਹਦੀ ਵੀ ਜਿਹੜੀ ਕੁਆਲਿਟੀ ਨਹੀਂ ਬਣਦੀ। ਇਹ ਐਕਸਪਰਟ ਦੇ ਹਿਸਾਬ ਦੇ ਨਾਲ ਜਿਹੜਾ ਕੈਮਰੇ ਦੀ ਫਿਟਮੈਂਟ ਕਰਾਇਆ ਕਰੋ। ਅੱਜ ਤੁਹਾਨੂੰ ਆਪਾਂ ਹੁਣ ਕੁਆਲਿਟੀ ਦੀ ਚੈੱਕ ਕਰਾਉਣੇ ਅੰਦਰ ਲਿਜਾ ਕੇ, ਪ੍ਰੋਪਰ ਜਿਹੜਾ ਸਾਰਾ ਦਿਖ ਰਿਹਾ ਹੈ ਨਾ, ਇਹ ਸਾਰਾ Hikvision ਦੋ ਮੈਗਾਪਿਕਸਲ ਕੰਮ ਹੋਇਆ ਵਾ ਇਹ। ਇਹਦੇ ਵਿੱਚ ਛਿਹੱਤਰ ਸੌ ਸੀਰੀਜ਼ ਜਿਹੜਾ Q one N V R ਲੱਗਿਆ ਹੋਇਆ। ਤੇ ਦੇਖੋ ਵੀਰੇ, ਕੁਆਲਿਟੀ ਚੈੱਕ ਕਰ ਪਾ ਰਹੇ ਹੋ ਤੁਸੀਂ, ਜਿਹੜਾ ਪ੍ਰੋਪਰ ਸਾਰਾ ਕੁਝ ਦਿਖ ਰਿਹਾ। ਕੋਈ ਜ਼ਿਆਦਾ ਤੁਸੀਂ ਬਾਹਰ ਦੇਖਿਆ ਕੋਈ ਫੁੱਲ ਹਨੇਰਾ ਸੀ, ਕੋਈ ਲਾਈਟ ਨਹੀਂ ਜਗ ਰਹੀ। ਮੇਨ ਡੋਰ ਵਾਲਾ ਕੈਮਰਾ ਵੀਰ ਉਹਨਾਂ ਦੀ ਇਹਦੇ ਅਨੁਸਾਰ ਹੀ ਲੱਗਿਆ ਹੋਇਆ, ਸਿਰਫ ਡੋਰ 'ਤੇ ਬੰਦਾ ਦੇਖਣ ਲਈ। ਤੇ ਸਾਰੇ ਵਿਹੜੇ ਦੀ, ਬੈਕ ਯਾਰਡ ਦੀ ਦੇਖੋ ਕੋਈ ਵੀ ਲਾਈਟ ਨਹੀਂ ਹੈਗੀ ਜਿਹੜੀ, ਫਿਰ ਵੀ ਦੇਖੋ ਕੁਆਲਿਟੀ ਤੁਸੀਂ ਚੈੱਕ ਪਾ ਰਹੇ ਹੋ। ਕੁਆਲਿਟੀ ਦੇ ਵਿੱਚ ਕੰਮ ਕਰਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ।